ਗਾੜੀ ਘਾਤ ਨਾ ਲਿਆ ਮਾਦੇ ਮਨੁਹਿਤਾ ਨਹੀਂ ਨਹੀਂ ਉਹ ਦੋ ਦੇ ਦੋ ਬੋਲੋ ਬੋਲੋ ਬੋਲਣਾ ਜੀ ਡਰੋਨ ਸ਼ੋ ਪੰਜਾਬ ਸਰਕਾਰ ਵੱਲੋਂ ਪਹਿਲੀ ਵਾਰ ਉੱਤਰੀ ਭਾਰਤ ਦੇ ਵਿੱਚ ਜਿਹੜਾ ਕਰਵਾਇਆ ਜਾ ਰਿਹਾ ਆਪਣੀ ਕਿਸਮ ਦਾ ਪਹਿਲਾ 500 ਡਰੋਨਸ ਦੇ ਨਾਲ ਇਹ ਡਰੋਨ ਸ਼ੋ ਸਾਹਿਬ ਸਿਰਗੁਰੂ ਤੇ ਇੱਕ ਮਹਾਨ ਸਰਬਜੀਤ ਜੀ ਸ਼ਹਾਦਤ ਨੂੰ ਸਮਰਪਿਤ ਇਸ ਵਕਤ ਅਸਮਾਨ ਦੇ ਵਿੱਚ 500 ਡਰੋਨਸ ਇਕੱਠੇ ਆਪਣੀ ਪੂਰੀ ਲੈ ਦੇ ਵਿੱਚ ਚਲਦੇ ਹੋਏ हिंद दी चादर साहिब सिरगुरु टेक बहादुर साहब जिन्ना नु हिंद दी चादर ਕਿਹਾ ਜਾਂਦਾ ਹੈ ਜਦੋਂ Hindu ਧਰਮ ਖਤਰੇ ਵਿੱਚ ਸੀ ਤੇ ਕਸ਼ਮੀਰੀ ਪੰਡਤਾਂ ਨੇ ਆ ਕੇ ਬਾਬਾ ਕ੍ਰਿਗ ਬਹਾਦਰ ਕੋਲ ਗੁਜ਼ਾਰਿਸ਼ ਕੀਤੀ ਸੀ ਫਰਿਆਦ ਕੀਤੀ ਸੀ ਕਿ ਉਹਨਾਂ ਦਾ ਧਰਮ ਖਤਰੇ ਵਿੱਚ ਹੈ ਤਾਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸ਼ੀਸ਼ ਬਲੀਦਾਨ ਕਰਕੇ ਪੂਰੇ Hindu ਧਰਮ ਦੀ ਰੱਖਿਆ ਕੀਤੀ ਸੀ ਤੇ Hindu ਧਰਮ ਦੀ ਚਾਦਰ ਬਣ ਕੇ ਸਾਹਮਣੇ ਆਏ ਸੀ ਅੱਜ ਇਹ ਡਰੋਨ ਸ਼ੋ ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਵਿਰਾਸਤੇ ਖਾਲਸਾ ਅਨੰਦਪੁਰ ਸਾਹਿਬ ਦੇ ਵਿੱਚ

ਨਾ ਕਰਨ ਵਾਲੇ ਕਤਲ ਕਰ ਦਿੱਤੇ ਜਾਂਦੇ ਇਸੇ ਦਰਾਂ ਉਸਨੇ ਆਪਣੇ ਸੇਵਾ ਸਦਾਰ ਇਫਤਿਹਾਰ ਆਲੀ ਕਸ਼ਮੀਰ ਦੇ ਇਲਾਕੇ ਵਿੱਚ ਜਬ ਹੀ ਧਰਮ ਬਚਾਉਣ ਲਈ ਕਰਨ ਵਾਸਤੇ ਪੇਸ਼ ਹੋਇਆ ਸ਼੍ਰੀ ਵੀ ਬ੍ਰਾਹਮਣ ਆਪਣਾ ਧਰਮ ਬਚਾਉਣ ਲਈ ਕਈ ਹੌਂਸਲਾ ਦੇ ਪਰ ਕਿਸੇ ਨੇ ਜਾਨ ਦੀ ਬਾਹ ਨਾ ਅਗੀਰਾਂ ਨੂੰ ਸਿਰ ਦੇਤੇ ਬਾਦ ਚੁਕੋ ਨਾ

ਬਾਤیں ਸੀ ਦਿੱਲੀ ਸ਼ਹਿਰ ਦੇ ਦਿਲ ਅਲਾਦਿਆਂ ਵਾਲਾ ਵਾਕ ਜਦੋਂ ਗੁਰੂ ਸਾਹਿਬ ਲੋਕਾਇਤ ਸੋਮ ਕਰਨ ਵਾਲੇ ਸੰਸਾਰੀ ਬਾਦਸ਼ਾਹ ਦੇਖੇ ਦੀਵਾਰ ਬਣ ਕੇ ਖੜੇ ਦਿੱਲੀ ਦਾ ਚਾਨਣੀ ਚ ਕੁਣ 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 ਸਭ ਤੋਂ ਪਹਿਲਾਂ ਭਾਈ ਮਤੀ ਦਾਸੀ ਜ਼ਾਲਮ ਨੇ ਇਸਲਾਮ ਕਬੂਲਨ ਬਾਅਦ ਰਾਹੀਸਰ ਦੇ ਨਿਕਾਰ ਕਰਨ ਤੋਂ ਬਾਅਦ ਉਹਨਾਂ ਨੂੰ ਪੂਲੀ ਕਲਤ ਦੇ ਸਾਹਮਣੇ ਲੱਕੜ ਦੀਆਂ ਦੋ ਛੀਰੀਆਂ ਦੇ ਵਿੱਚ ਚੰਗੀ ਤਰ੍ਹਾਂ ਨੂਬ ਕੇ ਜ਼ਾਲਮਾਨਾ ਤਰੀਕੇ ਦੇ ਸਿਰ ਤੇ ਹਾਰਾ ਚਲਾ ਕੇ ਚੀਰਿਆ پائی متی داستی داست شہادت دا ادبود درش اے پانسو ڈرونز دی ذریعے اے اللہ ایک نازر جو میں کہہ رہا ہوں گروہ دا پیارا ہے سیس اتے آرہا ہے کاؤ تک اولا ایک ہی ہوئی جاندہ ہے ਰੂਨਾਤ ਅਸਮੀ ਜੱਲਾ ਦਾ ਨਹੀਂ ਇੱਕ ਹੋਰ ਵੱਡਾ ਸਾਰਾ ਦੇਖ ਚਾਮਾ ਉਹ ਸੇਕ ਨਾਲ ਅੱਗ ਬਾਲ ਕੇ ਪਾਣੀ ਉਬਾਲਣਾ ਸ਼ੁਰੂ ਕਰ ਤੇ ਭਾਈ ਧਿਆਲ ਰਾਜੀ ਉਹ ਸੋਚ ਵਿੱਚ ਬੈਠੀ ਪਾਈ ਧਿਆਲ ਰਾਜੀ ਮੁਸਕਰਾਦੇ ਹੋਏ ਸਿੰਘ ਦੁਰਦੇਵ ਭਾਈ ਧਿਆਲਾ ਜੀ ਦੀ ਸ਼ਹਾਦਤ ਜਿਨ੍ਹਾਂ ਨੂੰ ਗਰਮ ਗਰਮ ਟੇਕ ਦੇ ਵਿੱਚ ਪਾਣੀ ਉਬਾਲ ਕੇ ਉਹਨਾਂ ਦੇ ਚਮੜੀ ਫਟਣ ਲੱਗਦੀ ਗਰਮ ਪਾਣੀ ਦੇ ਨਾਲ ਹੀ ਉਹਨਾਂ ਦੇ ਸਰੀਰ ਨੂੰ ਖਤਮ ਕਰ ਦਿੱਤਾ। ਹੱਡੀਆਂ ਵੀ ਬਕਰੀਆਂ ਤੋਂ। ਕਰੋਨਾ ਦੇ ਮੁਕਾਰ ਵਿੱਚ ਸੁਖਣੀ ਸਾਹਿਬ ਦੀ ਆਵਾਜ਼ ਪੂਰੀ ਫਜ਼ਾ ਵਿੱਚ ਗੂੰਜਦੀ ਰਹੀ। ਉਧਰ ਦੇ ਇੱਕ ਚੁੱਲ੍ਹੇ ਤੇ ਨਜ਼ਰ ਆਈ ਵਿੱਚ ਦੇਹ 'ਤੇ ਕਿਸੇ ਦੀ ਜਲਦੀ ਹੈ। ਸ਼ੂ ਸ਼ੂ ਕਰਕੇ ਹਲਾਉ ਸੜਦਾ ਚਰਣ ਚਰਣ ਕਰਕੇ ਚਰਬੀ ਤੜਦੀ ਹੈ। ਇਧਰ ਸ਼ੀਤਲ ਗੁਰਬਾਣੀ ਦੇ ਜੋਸ਼ ਅੰਦਰ ਲਹਿਰ ਨੂਰ ਦੀ ਨਾੜਾ ਚ ਚੱਲਦੀ ਉਸ ਤੋਂ ਬਾਅਦ ਕਾਈ ਸਤੀ ਦਾਸ ਜੀ ਨੇ ਉਹਨਾਂ ਦਰਿੰਦਿਆਂ ਨੇ ਰੂਹ ਦੇ ਵਿੱਚ ਲਪੇਟ ਕੇ ਜਿਉਂਦੇ ਅਸਾਂ ਭਾਈ ਸਤੀ ਦਾਸ ਜੀ ਦੀ ਸ਼ਹਾਦਤ ਸੀ ਆਪਣੇ ਭਰਾ ਭਾਈ ਮਤੀ ਦਾਸ ਵਾਂਗ ਅਡੋਲ ਸ਼ਾਂਤ ਚਿਤ ਕਰੇ ਬਾਣੀ ਪੜਦੇ ਵਿੱਚ ਸ਼ਹੀਦ تینا سکھن یا شہیدی اقبال قاضی محبود گورا سر تے بہادر جی کو لایا دیونا نم فتوہ پڑھ کے سنام لگا کمال کرامات یا دین اسلام گروہ جی نے قاضی دیا دلنا شکتن انتار کر دے بے کہا کہ میں سبردستی مذہب تبدیل کرن دے کلاف میں نو کوئی بھی میرے پر ਮਜ਼ਨੂ ਮਹਿਰਾਵੀ ਤੇ ਮਲੂਕ ਹੀਰ ਵਿਦਾਰਾ ਲਈ ਕੀਤੇ ਬਚਨਾਂ ਕੋ ਦਲਾ ਨਹੀਂ ਸਕਾ। ਆਜ਼ੀਰ ਨੇ ਚੁਝਲਾਉਂਦੇ ਹੋਏ ਜਲਾਦ ਨੂੰ ਇਸ਼ਾਰਾ ਕੀਤਾ ਤੇ ਜਲਾਦ ਸੈयद ਜਲਾਲਉਦੀਨ ਨੇ ਸ੍ਰੀ ਗੁਰਤੇਗ ਬਹਾਦਰ ਸਾਹਿਬ ਜੀ ਦਾ ਪੁਰਤਸੀਸ ਧੜ ਨਾਲੋਂ ਫਕਰ। ਗੁਰਤੇਗ ਭਗਤ ਸਾਹਿਬ ਜੀ ਦੇ ਸ਼ੀਰ ਹੋਣ ਦਾ ਗ੍ਰਹਿ ਡਰੋਨਸ ਦੇ ذریعے ਅਸਮਾਨ ਦੇ ਵਿੱਚ ਚਮਕਦਾ ਹੋਇਆ ਕ੍ਰਮਪੁਰ ਕੀ ਬਿਆਨ ਤੇ ਮਹਾਦਰ ਸਿੰਘ ਰਿਆ ਕਰੀ ਨਾ ਕਿ ਨਹੀਂ ਤੇ ਮਹਾਦਰ ਕੇ ਚਲਤ ਭਇਓ ਜਗਤ ਕੋ ਸੂਰ ਐ ਐ ਐ ਸਭ ਜਗਤ ਮੇਲ ਜੈ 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 ਸੋਈ ਭਾਈ ਜੈਤਾ ਜੀ ਜੋ ਇੱਕ ਰਗਰੇਤਾ ਸਿੱਖ ਗੁਰੂ ਸਾਹਿਬ ਦਾ ਪ੍ਰਕਾਸ਼ ਸੀ

ਅਸਮਾਨ ਦੇ ਵਿੱਚ 500 ਡਰੋਨ ਗੁਰੂ ਸਾਹਿਬ ਦੀ ਸ਼ਹਾਦਤ ਦਾ ਪੂਰਾ ਸੀਨ ਲਖਾਂਦੇ ਹੋਏ ਪੰਜਾਬ ਸਰਕਾਰ ਵੱਲੋਂ ਰਾਸਤੇ ਖਾਲਸਾ ਵਿੱਚ ਇਹ ਸਾਰਾ ਡਰੋਨ ਸ਼ੋਅ ਦਿਖਾਇਆ ਜਾ ਰਿਹਾ ਹੈ ਜੇਲੇ ਕਿ ਚੰਝੂ ਰਾਖਾ ਪ੍ਰਭੂਤਾ ਦਾ ਸੰਪੂਰਨ ਪ੍ਰਤੀਬਿੰਬ ਹੈ ਜੂਨ ਕੀ ਇਸ ਸਾਲ ਅੱਜ 3 ਨਵੰਬਰ ਤੋਂ ਲੈ ਕੇ 29 ਨਵੰਬਰ ਤੱਕ ਦੁਨੀਆ ਦੇ ਸ਼ਹਾਦਤ ਦੇ ਹਰ ਇੱਕ ਜਗ੍ਹਾ ਤੇ ਜਿੱਥੇ-ਜਿੱਥੇ ਵੀ ਹਿੰਦੂ ਦੀ ਚਾਦਰ ਗੁਰੂ ਇੱਕ ਵਾਹਦਰ ਸਾਹਿਬ ਜੀ ਦਾ 350 ਸਾਲਾ ਸ਼ਹਾਦਤ ਦੇ ਦਿਨ ਮਨਾ ਰਿਹਾ ਹੈ ਪੰਜਾਬ ਸਰਕਾਰ ਅਤੀ ਸ਼ਰਮਣੀ ਕੋ ਦੁਆਰਾ ਪ੍ਰਬੰਧਕ ਕਮੇਟੀ ਵੀ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਅਰਤੀ ਤੇ ਇਹ ਦਿਹਾੜਾ ਮਨਾ ਰਹੇ ਨੇ ਜਿੱਥੇ ਚਾਣੀ ਚੌਂਕ ਦਿੱਲੀ ਦੇ ਵਿੱਚ ਪੱਛੀਨ ਮੰਬਰੂ ਗੁਰੂ ਸਾਹਿਬ ਦਾ ਸ਼ਹੀਦੀ ਦਿਵਸ ਮਨਾਇਆ ਜਾਣਾ ਹੈ ਤੇ ਉਸ ਦਿਨ ਆਂਧਪੁਰ ਸਾਹਿਬ ਵਿੱਚ ਗੁਤਰਾ ਸਿਸਕਾ ਸਾਹਿਬਸ਼ ਮਨਾਇਆ ਜਾਣਾ ਹੈ ਉੱਥੇ ਹੀ 29 ਨਵੰਬਰ ਨੂੰ